ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਬਣਾਉਣ ਦੇ ਲਈ ਮਿਹਨਤ ਜ਼ਰੂਰ ਕਰ ਰਹੇ ਹੋਵੋਗੇ। ਉਸ ਤੋਂ ਬਾਅਦ ਜਿਨ੍ਹਾਂ ਵੀ ਵੀਰਾਂ ਭੈਣਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਅੱਜ ਦੀ ਇਸ ਵੀਡੀਓ 'ਚ ਆਪਾਂ ਟਰੈਵਲ ਕਰਾਂਗੇ ਟ੍ਰੇਨ ਤੇ। ਆਪਾਂ ਚੱਲੇ ਆਂਗੇ, ਇਹ ਤੁਹਾਨੂੰ ਬਾਅਦ 'ਚ ਹੀ ਦੱਸਾਂਗੇ ਵੀ ਕਿੱਥੇ ਚੱਲੇ ਆਂ। ਤੇ ਨਾਲ ਮੇਰੇ ਚੱਲਿਆ ਕਰਨ। ਇੱਧਰ ਆਪਣਾ ਮੋਟਰਸਾਈਕਲ ਤਿਆਰ ਖੜਾ, ਇਹ ਆਪਣਾ ਪੁਰਾਣਾ ਮੋਟਰਸਾਈਕਲ ਆ। ਤੇ ਨਾਲ ਮੇਰੇ ਮੰਮੀ ਚੱਲੀ ਆ ਤੇ ਉਧਰ ਆਪਣਾ ਨਵਾਂ ਮੋਟਰਸਾਈਕਲ। ਨਵੇਂ ਮੋਟਰਸਾਈਕਲ ਨੂੰ ਹੁਣ ਵੱਧ ਚਲਾਉਣ ਲੱਗ ਗਏ ਤੇ ਪੁਰਾਣੇ ਦਾ ਕੰਮ ਘੱਟ ਗਿਆ। ਪਹਿਲਾਂ ਇਹਦੀ ਬਹੁਤ ਧੁੱਕੀ ਕੱਢੀ ਆ। ਤੇ ਚਲੋ ਫਿਰ ਹੁਣ ਆਪਾਂ ਤੁਹਾਨੂੰ ਮਿਲਦੇ ਆਂਗੇ ਰੇਲਵੇ ਸਟੇਸ਼ਨ ਤੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ ਤੇ। ਗੱਡੀ ਆਉਣ ਵਾਲੀ ਆ ਬਸ, ਸਵਾਰੀਆਂ ਤਿਆਰ ਖੜੀਆਂ ਚੜ੍ਹਨ ਨੂੰ। ਇੱਧਰ ਸਾਡੇ ਬੰਦੇ ਆ ਗਏ। ਨਿੱਤ ਦਾ ਪਿੱਛੇ ਹੋ ਜਾ।
ਗਾਂਹ ਜਾ ਕੇ।
ਹੁਣ ਅਸੀਂ ਬੈਠ ਗਏ ਟ੍ਰੇਨ 'ਚ ਤੇ ਟ੍ਰੇਨ 'ਚ ਬੈਠਣ ਦੇ ਫਾਇਦੇ ਹੈਗੇ ਆ ਕਿ ਪਹਿਲੀ ਗੱਲ ਤਾਂ ਚਾਰਜਰ ਦੀ ਆਪਸ਼ਨ ਮਿਲੂਗੀ, ਮੋਬਾਇਲ ਚਾਰਜਰ ਕਰ ਸਕਦੇ ਆ। ਦੂਜੇ ਪੱਖੇ ਤੇ ਇੱਕ ਭੜਕਾਉਂਦੀ ਨਹੀਂ ਬੱਸ ਵਾਂਗੂ। ਤੇ ਉਦੋਂ ਬਾਅਦ ਆ ਗਿਆ ਵੀ ਤੇ ਕਿਰਾਇਆ ਘੱਟ ਲੱਗਦਾ, ਪੈਸੇ ਵੀ ਬਚਦੇ ਆ। ਆਹ ਜਿਹੜੇ ਇੱਥੇ ਤਾਂ ਘੱਟ ਆ ਹਨਾ, ਆਹ ਵਿਰਲੇ ਲੱਗੇ ਆ ਸਰਗੇ ਤੇ ਇੱਧਰ ਸੰਘਣੇ ਆਗੇ। ਇਹਦਾ ਕੀ ਕਾਰਨ ਆ?
ਇੱਧਰੋਂ ਫੋਨ ਨਾ ਖੋਹ ਕੇ ਲੈ ਜਾਏ ਕੋਈ।
ਇੱਧਰ ਬਾਰੀ ਹੁੰਦੀ ਆ ਨਾ ਨਾਲ, ਇੱਧਰਲੇ ਪਾਸੇ ਉਹ ਆ ਬਾਰੀ ਆ ਵੀ ਉਹ ਤੇ ਚੜ੍ਹ ਕੇ ਕੋਈ ਉਹ ਨਾ ਕਰਦੇ, ਫੋਨ ਫਾਨ ਨਾ ਖੋਹ ਕੇ ਲੈ ਜੇ। ਤੇ ਇੱਧਰ ਤਾਂ ਬਾਰੀ ਹੈ ਨਹੀਂ, ਇੱਧਰ ਕੋਈ ਚੜ੍ਹ ਨਹੀਂ ਸਕਦਾ। ਹੁਣ ਤਾਂ ਚੱਲ ਨਾਲ ਪਲੇਟਫਾਰਮ ਆ, ਇੱਥੇ ਖੜੀ ਆ।
ਪੁਲਿਸ ਵਾਲੇ ਫਿਰਦੇ।
ਉਹ ਪਿੱਛੇ ਹੀ ਰੱਖੇ ਬਸ ਫੋਨ ਫਾਨ, ਇੱਧਰ ਨਾ ਨੇੜੇ ਨਾ ਲਿਜਾਵੇ, ਬਾਅਦ ਚ ਪਤਾ ਵੀ ਨਹੀਂ ਲੱਗਣਾ ਵੀ ਕਿਹੜੇ ਪਾਸੇ ਖੋਹ ਕੇ ਲੈ ਗਿਆ, ਗੱਡੀ 'ਚ ਵੜ ਜੂ ਅਗਲਾ। ਇੱਥੇ ਟ੍ਰੇਨ ਜਮਾਂ ਖਾਲੀ ਹੋ ਗਈ ਫਰੀਦਕੋਟ। ਇੱਧਰ ਆਪਣਾ ਪਿਆ ਬੈਗ। ਰੋਕੀ ਪਤਾ ਨਹੀਂ ਕਾਹਤੋਂ ਬੈਠਿਆ, 10 ਮਿੰਟ ਹੋ ਗਏ ਰੋਕੀ ਨੂੰ। ਅੱਗੇ ਤਾਂ ਇੰਨਾ ਚਿਰ ਰੁਕਦੀ ਨਹੀਂ ਹੁੰਦੀ, ਜਾਂ ਗੱਡੀ ਆਉਂਦੀ ਹੋਣੀ ਆ ਕੋਈ। ਇੱਧਰ ਕਿੱਧਰ ਆ? ਇੱਕ ਟ੍ਰੇਨ ਹੋਰ ਆ ਗਈ, ਤਾਂ ਕਰਕੇ ਰੁਕੀ ਵੀ ਸੀ ਇਹ ਗੱਡੀ। ਹੁਣ ਤੁਰੂਗੀ, ਜਦੋਂ ਇਹ ਟ੍ਰੇਨ ਰੁਕ ਗਈ ਇੱਥੇ, ਫੇਰ ਤੁਰੂਗੀ ਇਹ।
ਹੋ ਗਈ। ਆ ਜਾ, ਚੱਕ ਬੈਗ। ਬਾਰੀ ਖੋਲ, ਬਾਰੀ ਖੋਲ, ਬਾਰੀ ਖੋਲ। ਡਿੱਗ ਨਾ ਪਈਂ ਕਿਤੇ।
ਬਾਰੀ ਦੇ ਵਿੱਚ ਨਹੀਂ ਹੋਈ। ਹਵਾ ਵਾਲੀ ਆ।
ਜਦੋਂ ਆਹ ਗਈ, ਹੋ ਗਈ ਤੇਜ਼ ਗੱਡੀ। ਹਾਂਜੀ, ਹੁਣ ਅਸੀਂ ਪਹੁੰਚ ਗਏ ਪਿੰਡ ਪੱਖੀ ਕਲਾਂ, ਭੂਆ ਦੇ ਪਿੰਡ, ਤੇ ਤੁਹਾਨੂੰ ਦਿਖਾਉਣੇ ਆ ਇੱਥੇ ਇਹਨਾਂ ਦਾ ਘਰ। ਇੱਧਰ ਹੈਗਾ ਝੋਨਾ, ਝੋਨਾ ਨਿਸਰਿਆ ਆ। ਕਿੱਥੇ? ਕਿੱਥੇ ਟੁੱਟ ਗਿਆ ਪਾਣੀ? ਵਿੱਚ ਵੜ ਕਿਸਾਨ।
ਕਿਸਾਨ ਭਾਜੀ ਵਿੱਚ ਵੜ ਰਹੇ ਹੈ।
ਲਾ ਦੇ ਚੱਲ। ਇੱਧਰ ਇਹਨਾਂ ਦੇ ਲੱਗੇ ਹੋਏ ਅਨਾਰ। ਅਨਾਰ ਫੇਰ ਖਾਵਾਂਗੇ, ਚੱਲ ਆਥਣੇ ਖਾਵਾਂਗੇ। ਖੇਤਾਂ ਦੇ ਕੀ ਫਾਇਦੇ ਆ ਜੱਸੂ? ਖੇਤਾਂ 'ਚ ਘਰ ਦੇ। ਇੱਧਰ ਕਿੱਧਰ ਜਾਣਾ ਧੁੱਪੇ? ਇੱਧਰ ਤਾਂ ਆਥਣੇ ਆਵਾਂਗੇ, ਚੱਲ।
ਤੂੰ ਜਾ ਘਰੇ, ਅਸੀਂ ਜਾ ਕੇ ਚੱਲ ਤੂੰ ਵੀ ਜਾ ਘਰੇ।
ਯਾਰ।
ਤੋੜ ਲਾ।
ਵੱਡਾ ਕਿਹੜਾ? ਫੜ। ਦੋ ਬਹੁਤ ਆ? ਚੱਲ ਫਿਰ।
Go back.
Go back. Go back to home. ਇਹ ਆ ਜਸ਼ਨ ਕਾ ਝੋਨਾ। ਤੇ ਆਹ ਕਿਹੜਾ ਬੂਟਾ ਹੁੰਦਾ ਇਹ ਜਿਹੜਾ ਲਾਇਆ ਹੋਇਆ? ਪੈਲਸਾਂ ਚ ਹੁੰਦੇ ਆ ਜ਼ਿਆਦਾਤਰ ਇਹ।
ਇੱਕ ਆਹ ਵੀ ਨਾਂ ਨਹੀਂ ਪਤਾ ਯਾਰ ਮੈਨੂੰ, ਤੈਨੂੰ ਪਤਾ?
ਮੈਨੂੰ ਤਾਂ ਆਪ ਨੀ ਪਤਾ। ਲਾਉਂਦੇ ਵਾਹਵਾ ਲੋਕ ਆ।
ਹੂੰ, ਸੋਹਣੇ ਲੱਗਦੇ ਆ ਇਹ।
ਅਸੀਂ ਤਾਂ ਲਾਏ ਆ।
ਇੱਧਰ ਆ ਗਿਆ ਅਮਰੂਦਾਂ ਦਾ ਬੂਟਾ। ਜਦੋਂ ਅਸੀਂ ਆਉਣੇ ਆ ਇੱਥੇ ਅਮਰੂਦ ਬਹੁਤ ਖਾਂਦੇ ਆ। ਤਾਂ ਹੁਣ ਤਾਂ ਹੈ ਨਹੀਂ ਕਿ ਚੱਲ ਹੁਣ ਤਾਂ ਕੱਚੇ ਆ ਹਜੇ ਵੈਸੇ।
ਇਹਦੇ ਵਾਲੇ ਲੱਗ।
ਸਫੈਦੇ ਵੀ ਬਹੁਤ ਆ ਹਨਾ ਇੱਥੇ।
ਸਫੈਦੇ ਦਾ ਬਾਹਲੇ ਆ, ਟਿੱਬੇ ਵੀ ਬਾਹਲੇ ਆ ਨਾ।
ਉਹ ਵੀ ਜਿਵੇਂ ਉਹ ਵੇ ਉੱਧਰ ਕਿੰਨੇ ਵੇਖ।
ਜੰਗਲੀ ਬਣਾਇਆ ਬਸ ਸਫੈਦਿਆਂ ਦਾ ਤਾਂ।
ਵਧੀਆ ਚੱਲ ਦਰਖਤ ਲਾਉਣ ਨਾਲ ਹਵਾ ਸਾਫ਼ ਹੁੰਦੀ ਆ, ਵਾਤਾਵਰਨ ਸਾਫ਼ ਹੁੰਦਾ।
ਹੂੰ।
ਊਂ ਖੇਤਾਂ 'ਚ ਨਜ਼ਾਰੇ ਆ ਹਨਾ ਊਂ।
ਹੂੰ, ਆਹ ਤੇ ਸਾਰੀ ਸੜਕ ਹੀ ਸਫੈਦੇ ਹੀ ਸਫੈਦੇ ਆ, ਕੁਛ ਨਹੀਂ ਦਿਸਦਾ ਉਧਰ।
ਖੇਤਾਂ 'ਚ ਕੀ ਫਾਇਦੇ ਆ?
ਹਵਾ ਬੜੀ ਠੰਡੀ ਆਉਂਦੀ ਆ।
ਖੇਤਾਂ 'ਚ ਘਰ ਦੇ ਕੀ ਫਾਇਦੇ ਆ?
ਖੇਤਾਂ 'ਚ
ਹੂੰ।
ਪਤਾ ਨੀ, ਹਵਾ ਹੀ ਠੰਡੀ ਆਉਂਦੀ ਆ ਬਸ।
ਊਂ ਵੀ ਜਿਵੇਂ ਲੜਾਈ ਲੜੂਈ ਨਹੀਂ ਹੁੰਦੀ, ਜਿਵੇਂ ਗਲੀਆਂ ਦਾ ਚੱਕਰ ਹੋ ਗਿਆ ਹਨਾ, ਤੇ ਪਾਣੀ ਦਾ ਚੱਕਰ ਹੋ ਗਿਆ।
ਹੂੰ।
ਖੇਤਾਂ 'ਚ ਆਪਦਾ ਵਧੀਆ ਖਾ, ਜਿਵੇਂ ਹੁਣ ਜਸ਼ਨ ਕੇ ਖਾਲੇ 'ਚ ਸਿੱਟੀ ਰੱਖ, ਜਿੱਥੇ ਮਰਜ਼ੀ ਪਾਣੀ ਪਾਈ ਜਾਣ, ਜਿੱਥੇ ਮਰਜ਼ੀ ਮੀਂਹ ਦਾ ਪਾਣੀ ਜਾਈ ਜਾਵੇ,
ਸਹੀ ਗੱਲ ਆ।
ਕੋਈ ਚੱਕਰ ਨਹੀਂ।
ਇੱਥੇ ਕਿਹੜਾ ਕੋਈ ਕੁਛ ਕਹਿੰਦਾ ਹੈਗਾ।
ਪਿੰਡ 'ਚ ਸਿਆਪਾ ਹੁੰਦਾ।
ਹੂੰ। ਆਪਾਂ ਤਾਂ ਆਪ ਲੱਗੇ ਖੇਤਾਂ 'ਚ ਤਾਂ।
ਇੱਧਰ ਆ ਗਿਆ ਇਹਨਾਂ ਦੇ ਡੇਰਾ ਆ ਗਿਆ ਇੱਥੇ। ਕਰਦਾ ਬੰਦ ਵੀਡੀਓ।
ਕਰਦੇ।
ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤੇ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਬਾਬਾ ਫਰੀਦ ਜੀ ਦਾ ਮੇਲਾ ਫਰੀਦਕੋਟ, ਤੇ ਜਰੂਰ ਦੇਖਿਓ ਕੱਲ੍ਹ ਦੀ ਵੀਡੀਓ। ਤਦ ਤੱਕ ਦੇ ਲਈ ਧੰਨਵਾਦ।